ਸਤਿਕਾਰਯੋਗ ਸਰੋਤਿਓ, ਮੈਂ ਜਗਤਾਰ ਸ਼ੇਰਗਿੱਲ ਤੁਹਾਡੇ ਸਾਹਮਣੇ ਆਪਣੀ ਨਵੀਂ ਕਹਾਣੀ ਹੱਥ ਨਾ ਵਢਾਈਂ ਪੇਸ਼ ਕਰਨ ਜਾ ਰਿਹਾ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵੀ ਪਸੰਦ ਆਵੇਗੀ। ਸੋ ਕਹਾਣੀ ਸੁਣਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਪੇਸ਼ ਕਰਨ ਜਾ ਰਿਹਾ ਨਵੀਂ ਕਹਾਣੀ ਹੱਥ ਨਾ ਵਢਾਈਂ। ਸਿਰ ਤੇ ਡੱਬੀਦਾਰ ਪਰਨਾ, ਕੁੜਤਾ ਪਜਾਮਾ ਪਾਇਆ ਹੋਇਆ, ਕੁੜਤੇ ਦੇ ਜੇਬ ਨੂੰ ਤੁੱਕੀ ਤੇ ਜੇਬ ਵਿੱਚ ਮੋਮੀ ਕਾਗਜ਼ ਦੇ ਲਿਫਾਫੇ ਵਿੱਚ ਲਪੇਟੇ ਹੋਏ ਬਟੂਏ ਵਿੱਚ ਇੱਕ ਵੀਹ ਦਾ ਤੇ ਦੋ ਦਸਾਂ ਦਸਾਂ ਦੇ ਨੋਟ, ਪੈਰਾਂ 'ਚ ਕੱਢਵੀਂ ਜੁੱਤੀ, ਮੋਢੇ 'ਤੇ ਡਾਂਗ ਧਰੀ ਮੱਝਾਂ ਨੂੰ ਗਾਲਾਂ ਕੱਢਦਾ ਰੋਜ਼ ਨਹਿਰ 'ਤੇ ਲੈ ਜਾਂਦਾ। ਮਧਰਾ ਕੱਦ ਤੇ ਕਰੜ ਵਰੜੀ ਦਾੜ੍ਹੀ ਦੇ ਵਿੱਚ ਉਹ ਦਰਵੇਸ਼ ਲੱਗਦਾ। ਸਾਰੇ ਉਸ ਨੂੰ ਰੋਜ਼ ਛੇੜਦੇ, ਉਸ ਦਾ ਬਟੂਆ ਕੱਢ ਕੇ ਰੋਜ਼ ਉਸ ਨੂੰ ਖਿਝਾਉਂਦੇ, ਪਰ ਉਹ ਪੱਕਾ ਹਿੰਡੀ ਕਦੇ ਚੁਆਨੀ ਨਾ ਖਰਚਦਾ। ਜਤਿੰਦਰ ਰੋਜ਼ ਉਸ ਦੇ ਕੋਲੋਂ ਲੰਘਦਾ, ਪਰ ਨਿੱਤਨੇਮ ਦੇ ਅਨੁਸਾਰ ਮੇਘੇ ਨਾਲ ਦੋ ਗੱਲਾਂ ਕਰ ਜ਼ਰੂਰ ਛੇੜਦਾ। ਉਹ ਹੋਰ ਵੀ ਮੇਘਿਆ, ਕਿਵੇਂ ਆ ਛੋਟੇ ਭਾਈ? ਤੂੰ ਯਾਰ ਰੋਜ਼ ਛੋਟਾ ਕਹਿਣਾ, ਪਰ ਮੈਂ ਹਾਂ ਤੇਰੇ ਤੋਂ ਵੱਡਾ। ਮੱਝਾਂ ਪਿੱਛੇ ਤੁਰਿਆ ਜਾਂਦਾ ਜਤਿੰਦਰ ਮਸਟ ਨੂੰ ਦੇਖ ਕੇ ਮੇਘਾ ਰੁਕ ਜਾਂਦਾ। ਠੋਡੀ ਥੱਲੇ ਸੋਟੀ ਲੈ ਕੇ ਇੱਕ ਅੱਖ ਦੱਬ ਕੇ ਕਹਿੰਦਾ, ਯਾਰ ਤੇਰਾ ਵਿਆਹ ਨਹੀਂ ਹੋਇਆ, ਮੇਰਾ ਹੋ ਗਿਆ। ਜਤਿੰਦਰ ਬੋਲਦਾ, ਲੈ ਮੈਨੂੰ ਕੀ ਐ ਲੋੜ ਡੋਲਿਆਂ ਦੀ? ਮੇਘਾ ਸੋਟੀ ਨੂੰ ਠਕੋਰਦਾ ਕਹਿੰਦਾ, ਤੈਂ ਪਤੰਦਰਾ ਅਜਿਹਾ ਕਿਹੜਾ ਸੱਪ ਕੱਢ ਲਿਆ? ਹਾਸੇ ਵਿੱਚ ਜਤਿੰਦਰ ਕਹਿੰਦਾ, ਬੱਸ ਬਈ ਫੇਰ ਦੱਸਾਂਗੇ, ਕਹਿ ਕੇ ਭੱਜ ਜਾਂਦਾ ਤੇ ਮੇਘੇ ਦੀ ਆਵਾਜ਼ ਆਉਂਦੀ, ਖੜ੍ਹ ਮੇਰੇ ਸਾਲੇ ਦੀ ਕਿਵੇਂ ਟਾਹਲੀ 'ਚ ਟੱਕਰਾਂ ਮਾਰਦੀ ਆ, ਸਿੰਗ ਨਾ ਤੁੜਾ ਲਈਂ। ਜਤਿੰਦਰ ਵੀ ਸਕੂਟਰ 'ਤੇ ਕਿੱਕ ਮਾਰ ਕੇ ਸਕੂਲ ਚੱਲਿਆ ਜਾਂਦਾ। ਮੇਘਾ ਮਹਿੰਦਰ ਲੰਬੜਦਾਰ ਦੇ ਚਾਰ ਮੁੰਡਿਆਂ 'ਚੋਂ ਤੀਜੇ ਨੰਬਰ ਦਾ ਸੀ। ਕੱਦ ਪੱਖੋਂ ਮਧਰਾ ਤੇ ਸਿੱਧੇ ਦਿਮਾਗ ਦਾ ਹੋਣ ਕਰਕੇ ਉਸਦਾ ਵਿਆਹ ਨਹੀਂ ਹੋਇਆ ਸੀ। ਦੂਸਰਾ ਇਕੱਠੇ ਟੱਬਰ ਕਰਕੇ ਉਸਨੂੰ ਕਦੇ ਗੌਲਿਆ ਵੀ ਨਹੀਂ ਗਿਆ ਸੀ। ਮੇਘਾ ਮਸਤ ਸੁਭਾਅ ਦਾ, ਭਾਵੇਂ ਉਮਰ ਪੱਖੋਂ ਜਵਾਨ ਹੋ ਗਿਆ ਸੀ, ਦਾੜ੍ਹੀ ਵਿੱਚ ਧੌਲੇ ਵੀ ਚਮਕਣ ਲੱਗ ਪਏ ਸਨ, ਫਿਰ ਵੀ ਉਹ ਆਪਣੀ ਬੇਬੇ ਨਾਲ ਹੀ ਸੌਂਦਾ ਸੀ। ਹਾੜ੍ਹ ਜਾਵੇ, ਸਿਆਲ ਜਾਵੇ, ਉਹ ਹਮੇਸ਼ਾ ਕੱਢਵੀਂ ਜੁੱਤੀ ਅਤੇ ਸਾਫ਼ ਕੱਪੜੇ ਪਾ ਕੇ ਰੱਖਦਾ। ਜ਼ਿੰਦਗੀ ਦੀ ਹੋਂਦ 'ਚ ਉਸਦੀਆਂ ਭਾਬੀਆਂ ਵੀ ਉਸਨੂੰ ਛੇੜਦੀਆਂ ਰਹਿੰਦੀਆਂ ਸਨ। ਰੋਜ਼ ਹੀ ਮੇਘੇ ਤੋਂ ਕੰਮ ਕਰਵਾਉਣ ਲਈ ਕੋਈ ਨਾ ਕੋਈ ਕਹਿ ਦਿੰਦੀ, ਵੇ ਮੇਘਿਆ, ਵੇ ਜੇ ਤੇਰਾ ਚਿੱਤ ਨਹੀਂ ਲੱਗਦਾ ਤਾਂ ਅੱਜ ਮੇਰੇ ਕੰਨੀ ਪੈ ਜੀਂ, ਤੇਰਾ ਬਾਈ ਤਾਂ ਅੱਜ ਮੋਟਰ 'ਤੇ ਜਾਊ। ਨਾ ਭਾਬੀ, ਬੇਬੇ ਗਾਲ੍ਹਾਂ ਦੇਊ, ਕਹਿੰਦਾ ਅਸੀਮ ਨਸ਼ੇ ਦੀ ਲੋਰ ਵਿੱਚ ਪੰਪ ਗੇੜ ਕੇ ਪਾਣੀ ਦੀਆਂ ਬਾਲਟੀਆਂ ਭਰ ਦਿੰਦਾ। ਭਾਬੀਆਂ ਦਾ ਸ਼ੋਹਲਾ ਹੋਣ ਕਰਕੇ ਉਸਨੂੰ ਖਾਣ-ਪੀਣ ਦੀ ਵੀ ਪੂਰੀ ਖੁੱਲ੍ਹ ਸੀ।
ਘਰੇ ਰੋਹਬ ਇੰਜ ਮਾਰਦਾ ਜਿਵੇਂ ਘਰ ਦਾ ਉਹ ਵੱਡਾ ਲਾਣੇਦਾਰ ਹੋਵੇ। ਭਾਵੇਂ ਕਿ ਵੱਡੇ ਦੋਵੇਂ ਭਰਾਵਾਂ ਦੇ ਬੱਚੇ ਵੀ ਵੱਡੇ ਹੋ ਗਏ ਸਨ, ਸਾਰਿਆਂ ਨੂੰ ਪੂਰਾ ਪਿਆਰ ਵੀ ਕਰਦਾ ਸੀ, ਪਰ ਛੋਟੇ ਭਾਈ ਕੈਲੇ ਦੇ ਦੋਵੇਂ ਮੁੰਡੇ ਉਸਨੇ ਆਪ ਖੰਡਾਏ ਸਨ। ਉਸਨੂੰ ਮੋਹ ਵੀ ਜ਼ਿਆਦਾ ਕੈਲੇ ਦੇ ਮੁੰਡਿਆਂ ਦਾ ਆਉਂਦਾ ਸੀ। ਕਈ ਵਾਰ ਕੈਲੇ ਦੀ ਘਰਵਾਲੀ ਮੇਲੋ ਹੱਸਦੀ-ਹੱਸਦੀ ਮੇਘੇ ਨੂੰ ਕਹਿ ਦਿੰਦੀ, "ਵੇ ਮੇਘਿਆ, ਆਹ ਛੋਟਾ ਤਾਂ ਤੇਰਾ ਹੀ ਐ, ਊਂ ਤੂੰ ਭਾਵੇਂ ਮੰਨੇ ਨਾ ਮੰਨੇ।" "ਐਂ ਕਿਵੇਂ ਭਾਬੀ ਮੇਰਾ ਹੋਇਆ?" "ਲੈ ਫੋਟ ਵੇ, ਤੂੰ ਭੁੱਲ ਗਿਆ ਜਦੋਂ ਆਪਾਂ ਕੋਠੜੀ 'ਚੋਂ ਕਣਕ ਕੱਢਦੇ ਤੀ, ਮੈਂ ਚੂੰਡੀ ਵੱਢੀ ਸੀ, ਮੈਂ ਤੇਰੀ ਬਾਂਹ ਫੜ ਕੇ ਕਣਕ ਦੀ ਬੋਰੀ ਨਹੀਂ ਬਾਹਰ ਲਿਆਂਦੀ ਤੀ, ਤੈਨੂੰ ਪਤਾ?" ਸੁਣਦਾ ਮੇਘਾ ਸੰਗ ਜਾਂਦਾ ਤੇ ਪਿਆਰ ਨਾਲ ਆਪਣੇ ਭਤੀਜੇ ਲਾਡੀ ਨੂੰ ਚੱਕ ਕੇ ਦਰਵਾਜ਼ੇ ਕਢਾਉਣ ਲੈ ਜਾਂਦਾ। ਦਰਵਾਜ਼ੇ ਤਾਸ਼ ਦੀ ਬਾਜ਼ੀ ਦੇਖਦਾ, ਆਪਣੀ ਭਾਬੀ ਦੇ ਕਹੇ ਬੋਲ ਵੀ ਯਾਦ ਕਰ ਲੈਂਦਾ। ਜੈਮਲ ਦਾ ਕਾਲਾ ਤੇ ਸ਼ੇਰੂ ਉਸਨੂੰ ਰੋਜ਼ ਛੇੜਦੇ, "ਕਿਉਂ ਓਏ ਬਾਨਣੂਆ, ਕਿਹੜੀ ਲਾਉਂਦੀ ਆ ਲਵੇ?" "ਲੈ ਮੈਂ ਨਹੀਂ ਕਿਸੇ ਦੀ ਢੇਡ ਚੱਲਦਾ।" "ਨਾ ਅਸੀਂ ਤੈਨੂੰ ਫੋਕੇ ਹੱਟ ਕਟਾਉਣ ਨੂੰ ਥੋੜ੍ਹਾ ਕਹਿੰਦੇ ਆਂ।" ਪੱਤਾ ਸੁੱਟਦਾ ਕਾਲਾ ਬੋਲਦਾ। "ਕਹਿ ਦੇ ਕਿਸੇ ਨੂੰ ਵੀ ਕਰਵਾ ਦੇ ਕਿਸੇ ਮਾਮੀ ਮਾਸੀ ਦੀ ਕੁੜੀ ਦਾ ਸਾਕ।" ਮੇਘੇ ਦੇ ਮੋਢਾ ਮਾਰਦਾ ਸ਼ੇਰੂ ਬੋਲਦਾ, "ਲੈ ਮੈਨੂੰ ਕੀ ਲੋੜ ਆ ਨੰਦਾਂ ਦੀ, ਤੂੰ ਬਣ ਗਿਆ ਵੱਡਾ ਹਰੀਸ਼ ਚੰਦਰ। ਲੈ ਆਹ ਲਾਡੀ ਦੀ ਬੀਬੀ ਕਹਿੰਦੀ ਆ ਵੀ ਲਾਡੀ ਤੇਰਾ ਹੈ। ਕਮਲਾ, ਆਪਣਾ ਵੀ ਵਿਆਹ ਕਰਵਾ ਲੈ। ਬੰਦਾ ਵਿਆਹ ਕਰਾਉਂਦਾ ਜਵਾਕਾਂ ਲਈ, ਮੇਰੇ ਹਿੱਸੇ ਤਾਂ ਲਾਡੀ ਆ ਗਿਆ, ਆਪਾਂ ਨੂੰ ਕੀ ਲੋੜ ਆ।" ਕਹਿੰਦਾ ਲਾਡੀ ਦੇ ਸਿਰ 'ਤੇ ਹੱਥ ਫੇਰਨ ਲੱਗਦਾ। ਦਰਵਾਜ਼ੇ ਮੁੰਡਿਆਂ ਦੇ ਜ਼ਿਆਦਾ ਸਵਾਲ ਜਵਾਬ ਕਰਨ 'ਤੇ ਉਹ ਤੁਰ ਆਉਂਦਾ। ਆਥਣ ਵੇਲੇ ਆਪ ਮੱਝਾਂ ਦੀਆਂ ਧਾਰਾਂ ਕਢਾਉਂਦਾ, ਫਿਰ ਨਲਕੇ 'ਤੇ ਆਪ ਪਾਣੀ ਗੇੜ ਕੇ ਸਾਬਣ ਮਲ-ਮਲ ਕੇ ਨਹਾਉਂਦਾ। ਰੋਟੀ ਖਾ ਕੇ ਖੇਤ ਗੇੜਾ ਮਾਰਨਾ ਮੇਘੇ ਦਾ ਰੋਜ਼ ਦਾ ਧਰਮ ਸੀ। ਡੰਗਰਾਂ ਨੂੰ ਨਹਿਰ 'ਤੇ ਲੈ ਜਾਂਦੇ ਇੱਕ ਵਾਰ ਫੇਰ ਮੇਘੇ ਨੇ ਜਤਿੰਦਰ ਨੂੰ ਘੇਰ ਲਿਆ। ਜਤਿੰਦਰ ਨੂੰ ਮੇਘਾ ਟਿੱਚਰ ਕਰਨ ਲੱਗ ਪਿਆ, "ਬਈ ਐਂ ਦੱਸ, ਤੇਰਾ ਵਿਆਹ ਹੋ ਗਿਆ?" "ਨਾ, ਤੈਨੂੰ ਕੀ ਲੱਗਦਾ?" ਗੰਭੀਰ ਹੁੰਦਾ ਜਤਿੰਦਰ ਬੋਲਿਆ। "ਜੇ ਹੋਇਆ ਹੁੰਦਾ ਫਿਰ ਤੇਰੀ ਬਹੂ ਨਾ ਜਾਂਦੀ?" ਕਹਿੰਦਾ ਮੇਘਾ ਸਕੂਟਰ 'ਤੇ ਹੱਥ ਫੇਰਨ ਲੱਗਾ। "ਗੱਲ ਤਾਂ ਤੇਰੀ ਪੱਕੀ ਆ ਮੇਘਿਆ, ਯਾਰ ਤੂੰ ਹੀ ਕਰਾ ਦੇ ਕੋਈ ਰਿਸ਼ਤਾ।" "ਲੈ ਐ ਨਹੀਂ ਹੁੰਦੇ ਜੱਟਾਂ ਨੂੰ ਰਿਸ਼ਤੇ, ਜੱਟਾਂ ਦੇ ਤਾਂ ਜ਼ਮੀਨ ਨੂੰ ਹੁੰਦੇ ਨੇ। ਤੇਰੇ ਕੋਲ ਕਿੰਨੀ ਆ?" "ਯਾਰ ਮੈਨੂੰ ਤਾਂ ਕਿੱਲਾ ਹੀ ਆਉਂਦਾ।" ਜਤਿੰਦਰ ਬੋਲਦਾ। "ਬਾਈ ਕਿੱਲੇ 'ਤੇ ਸਾਕ ਨਹੀਂ ਹੁੰਦੇ। ਮੇਰੀ ਬੇਬੇ ਕਹਿੰਦੀ ਤੀ ਕਿ ਸਾਹਮਣੇ ਵਾਲਿਆਂ ਦੀ ਕੁੜੀ ਦਾ ਜਿੱਥੇ ਰਿਸ਼ਤਾ ਹੋਇਆ, ਖਾਸੀ ਜ਼ਮੀਨ ਆਉਂਦੀ ਆ ਮੁੰਡੇ ਨੂੰ। ਚੱਲ ਛੱਡ ਯਾਰ, ਆਪਾਂ ਤਾਂ ਤੇਰੇ ਵਾਂਗੂ ਛੜੇ ਰਵਾਂਗੇ।" ਜਤਿੰਦਰ ਹੱਸਦਾ ਉਹਨੂੰ ਬੋਲਿਆ। "ਨਾ ਬਈ, ਮੈਂ ਨਹੀਂ ਛੜਾ।" ਮੇਘਾ ਹੈਰਾਨਗੀ ਨਾਲ ਬੋਲਿਆ। "ਹੋਰ ਤੇਰਾ ਕਿਹੜਾ ਵਿਆਹ ਹੋਇਆ? ਤੈਨੂੰ ਨਹੀਂ ਪਤਾ? ਮੇਰੇ ਛੋਟੇ ਭਾਈ ਦੀ ਘਰ ਵਾਲੀ ਮੇਲੋ 'ਚ ਮੇਰਾ ਅੱਧ ਆ, ਨਾਲੇ ਛੋਟਾ ਲਾਡੀ ਮੇਰਾ ਮੁੰਡਾ, ਤੈਨੂੰ ਪਤਾ?" ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖਦਾ ਮੇਘਾ ਬੋਲਿਆ। "ਤੈਨੂੰ ਕਿਹਨੇ ਕਿਹਾ ਮੇਘਿਆ?" "ਮੇਰਾ ਛੋਟਾ ਬਾਈ ਕਹਿੰਦਾ, ਨਾਲੇ ਭਾਬੀ ਕਹਿੰਦੀ ਆ ਕਿ ਲਾਡੀ ਤੇਰਾ ਮੁੰਡਾ।"
ਤੇਰੇ ਤਾਂ ਫਿਰ ਗੁੜ ਦੇ ਬੈਂਗਣ ਬਣ ਗਏ ਮੇਘਿਆ, ਜਤਿੰਦਰ ਹੱਸਦਾ ਬੋਲਿਆ। ਸੱਚ ਬਾਈ, ਤੂੰ ਸ਼ਹਿਰ ਜਾਨਾਂ, ਲਾਡੀ ਲਈ ਟੌਫੀਆਂ ਲਿਆ ਦੀਂ, ਪਿੰਡ ਵਾਲਾ ਤਾਂ ਘਟੀਆ ਦਿੰਦਾ, ਕਹਿੰਦੇ ਮੇਘੇ ਨੇ ਜੇਬ ਦੀ ਤੁੱਕੀ ਖੋਲ੍ਹੀ ਤੇ ਫਿਰ ਮੋਮੀ ਕਾਗਜ਼ ਦੇ ਲਿਫ਼ਾਫ਼ੇ 'ਚੋਂ ਬਟੂਆ ਕੱਢਿਆ ਤੇ ਬਟੂਏ 'ਚੋਂ ਦਸਾਂ ਦਾ ਕੜਕਦਾ ਨੋਟ ਫੜਾਉਂਦਾ ਬੋਲਿਆ, ਲੈ ਬਾਈ, ਯਾਦ ਨਾਲ ਲੈ ਆਈਂ। ਨੋਟ ਹੱਥ 'ਚ ਫੜਾਉਂਦੇ ਮੇਘੇ ਦੀ ਨਿਗਾਹ ਨੋਟ ਵੱਲ ਸੀ। ਇੰਜ ਲੱਗਦਾ ਸੀ ਜਿਵੇਂ ਉਸਦਾ ਨੋਟ ਦੇਣ ਨੂੰ ਜੀਅ ਨਾ ਕਰਦਾ ਹੋਵੇ। ਉਹ ਕੋਈ ਗੱਲ ਨਹੀਂ ਮੇਘਿਆ, ਮੈਂ ਲੈ ਆਊਂਗਾ, ਤੂੰ ਜੇਬ 'ਚ ਪਾ ਲੈ ਪੈਸੇ, ਜਤਿੰਦਰ ਬੋਲਿਆ। ਲੈ ਲੈਂਦਾ ਬਾਈ, ਮੋੜ ਕੇ ਬਟੂਏ 'ਚ ਨੋਟ ਪਾਉਂਦਾ ਮੇਘਾ ਬੋਲਿਆ, ਕਦੇ ਇਕੱਠਾ ਹਿਸਾਬ ਕਰਾਂਗੇ, ਕਹਿੰਦੇ ਜਤਿੰਦਰ ਨੇ ਸਕੂਟਰ ਨੂੰ ਕਿੱਕ ਮਾਰੀ ਤੇ ਤੁਰ ਗਿਆ। ਉਸ ਦਿਨ ਮੇਘਾ ਜਤਿੰਦਰ ਨੂੰ ਤਿੰਨ ਵਜੇ ਤੱਕ ਉਡੀਕੀ ਗਿਆ। ਸਾਰੇ ਪਾਲੀ ਪਿੰਡ ਨੂੰ ਡੰਗਰ ਲੈ ਕੇ ਤੁਰ ਗਏ ਸਨ। ਤਿੰਨ ਵਜੇ ਜਦ ਜਤਿੰਦਰ ਸਕੂਟਰ ਲੈ ਕੇ ਪੁਲ 'ਤੇ ਆਇਆ, ਉਸ ਨੂੰ ਦੇਖਦੇ ਮੇਘੇ ਦੀਆਂ ਬਾਸ਼ਾਂ ਖਿੜ ਗਈਆਂ। ਮੇਘੇ ਕੋਲ ਆ ਕੇ ਸਕੂਟਰ ਰੋਕ ਕੇ ਜਤਿੰਦਰ ਬੋਲਿਆ, ਲੈ ਵੀ ਮੇਘਿਆ, ਕਰ ਜਾ ਕੇ ਖੁਸ਼ ਜਵਾਕਾਂ ਨੂੰ। ਚੰਗਾ ਬਾਈ, ਤੇਰੇ ਵੀ ਬੱਚੇ ਜਿਉਣ। ਲਿਫ਼ਾਫ਼ਾ ਫੜ ਕੇ ਗੀਝੇ 'ਚ ਪਾਉਂਦੇ ਨੇ ਮੱਝਾਂ ਦੇ ਹੌਲੀ-ਹੌਲੀ ਦੋ ਡਾਂਗਾਂ ਮਾਰੀਆਂ ਤੇ ਮੱਝਾਂ ਇੱਕ ਦੂਜੇ ਤੋਂ ਅੱਗੇ ਭੱਜਣ ਲੱਗੀਆਂ। ਮੇਘਾ ਵੀ ਮੱਝਾਂ ਦੇ ਪਿੱਛੇ ਭੱਜਿਆ ਜਾ ਰਿਹਾ ਸੀ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਰੁੱਤਾਂ ਬਦਲੀਆਂ ਤੇ ਚਲੀਆਂ ਜਾਂਦੀਆਂ। ਨਵੇਂ ਪੱਤੇ ਆਉਂਦੇ, ਪੁਰਾਣੇ ਝੜ ਜਾਂਦੇ। ਅਜਿਹੀ ਪੱਤਝੜ ਵਿੱਚ ਮੇਘੇ ਦੇ ਘਰ ਵੀ ਪੁਰਾਣੇ ਪੱਤੇ ਨੇ ਝੜਨ ਦੀ ਠਾਣ ਲਈ। ਮੇਘੇ ਲਈ ਉਹ ਦਿਨ ਕਹਿਰ ਦਾ ਭਰਿਆ ਸੀ, ਜਦ ਮੇਘੇ ਦਾ ਬਾਪੂ ਮਹਿੰਦਰ ਥੋੜ੍ਹੇ ਦਿਨ ਬਿਮਾਰ ਰਹਿਣ ਪਿੱਛੋਂ ਚੜ੍ਹਾਈ ਕਰ ਗਿਆ। ਘਰ 'ਚ ਪਈ ਨਵੀਂ ਬਿਪਤਾ ਨੇ ਸਾਰੇ ਟੱਬਰ ਨੂੰ ਤੋੜ ਕੇ ਰੱਖ ਦਿੱਤਾ ਸੀ। ਇੱਕ ਤਾਂ ਬਿਮਾਰੀ ਦੇ ਦਿਨਾਂ ਵਿੱਚ ਹੀ ਕਾਫ਼ੀ ਖਰਚ ਹੋ ਗਿਆ ਸੀ। ਦੂਸਰਾ ਵੱਡੇ ਦੋਨੇ ਭਰਾ ਜਿਹੜੇ ਪਹਿਲਾਂ ਹੀ ਅਲੱਗ ਹੋਣ ਦੀਆਂ ਗੱਲਾਂ ਕਰਦੇ ਸਨ, ਘਰ ਦੇ ਮੋਢੀ ਦੇ ਤੁਰ ਜਾਣ 'ਤੇ ਉਹਨਾਂ ਨੂੰ ਹੁਣ ਪੂਰੀ ਖੁੱਲ੍ਹ ਹੋ ਗਈ ਸੀ। ਵੱਡੇ ਭਰਾ ਇੱਕ ਘਰ ਵਿਆਹੇ ਹੋਣ ਕਰਕੇ ਵੱਡਿਆਂ ਦਾ ਵਧੀਆ ਸੂਥਾ ਸੀ। ਮਹਿੰਦਰ ਦੇ ਮਰਨ ਦੇ ਛੇ ਮਹੀਨੇ ਵਿੱਚ ਹੀ ਅਲੱਗ ਹੋਣ ਦੀਆਂ ਗੱਲਾਂ ਸ਼ੁਰੂ ਹੋ ਕੇ ਅਖੀਰ ਇੱਕ ਦਿਨ ਅੱਡ ਹੋ ਗਏ। ਸਭ ਕੁਝ ਵੰਡਿਆ ਗਿਆ। ਬਸ ਇੱਕ ਮੇਘਾ ਸੀ ਜਿਸ ਨੂੰ ਤਿੰਨੇ ਆਪਣੇ ਵੱਲ ਖਿੱਚ ਰਹੇ ਸਨ। ਪੰਚਾਇਤ ਨੇ ਫੈਸਲਾ ਮੇਘੇ 'ਤੇ ਛੱਡ ਦਿੱਤਾ। ਮੇਘਾ ਆਪਣੀ ਮਾਂ ਨੂੰ ਲੈ ਕੇ ਛੋਟੇ ਭਾਈ ਕੈਲੇ ਨਾਲ ਰਲ ਗਿਆ। ਛੋਟਾ ਭਾਈ ਵੀ ਖੁਸ਼ ਸੀ। ਇੱਕ ਤਾਂ ਦੂਜੇ ਭਾਈਆਂ ਜਿੰਨੀ ਜ਼ਮੀਨ ਬਣ ਗਈ ਸੀ, ਦੂਸਰਾ ਡੰਗਰ ਸਾਂਭਣ ਲਈ ਪਾਲੀ ਮਿਲ ਗਿਆ ਸੀ। ਅੱਡ ਹੋ ਕੇ ਮੇਘੇ 'ਚ ਬਹੁਤ ਬਦਲਾਅ ਆ ਗਿਆ। ਪਹਿਲਾਂ ਕਦੇ ਉਹ ਕੰਮ ਤੋਂ ਟਲ ਜਾਂਦਾ ਸੀ, ਹੁਣ ਜਿੰਦ ਜਾਨ ਲਾ ਕੇ ਕੰਮ ਕਰਦਾ। ਉਸ ਨੂੰ ਕੰਮ ਦਾ ਲਾਲਚ ਪੈ ਗਿਆ ਸੀ। ਸਾਲ ਵਿੱਚ ਹੀ ਉਸਨੇ ਤਿੰਨ ਕੱਟੀਆਂ ਪਾਲ ਕੇ ਝੋਟੀਆਂ ਬਣਾ ਲਈਆਂ ਸਨ। ਸਗੋਂ ਨਵੇਂ ਦੁੱਧ ਵੀ ਹੋ ਗਈਆਂ ਸਨ।
ਨਵੇਂ ਡੰਗਰ ਮੇਘਾ ਰਲਾਉਂਦਾ ਤੇ ਪੁਰਾਣੇ ਡੰਗਰ ਕੈਲਾ ਵੇਚ ਕੇ ਪੈਸੇ ਵੱਟ ਲੈਂਦਾ। ਦੋਵਾਂ ਭਰਾਵਾਂ ਨੇ ਕੰਮ ਚੁੱਕ ਲਿਆ ਸੀ। ਹੁਣ ਤਾਂ ਕੈਲੇ ਦੇ ਦੋਨੇ ਮੁੰਡੇ, ਵੱਡਾ ਸੁੱਖੀ ਤੇ ਛੋਟਾ ਲਾਡੀ ਵੀ ਹੱਥ ਵਟਾਉਣ ਲੱਗ ਪਏ ਸਨ। ਮੇਘੇ ਦੇ ਆਪਣੇ ਪਰਿਵਾਰ ਤੋਂ ਬਾਅਦ ਜੇ ਕਿਸੇ ਨੂੰ ਮੇਘਾ ਆਪਣਾ ਸਮਝਦਾ ਸੀ ਤਾਂ ਉਹ ਸਿਰਫ਼ ਜਤਿੰਦਰ ਮਾਸਟਰ ਤੇ ਕਾਕੇ ਦਾ ਲਾਲੀ ਸੀ। ਜਤਿੰਦਰ ਉਸਦਾ ਰਾਹ ਦਾ ਸਾਥੀ ਤੇ ਲਾਲੀ ਨਾਲ ਦੇ ਪਿੰਡ ਦਾ ਜ਼ਿਮੀਂਦਾਰਾਂ ਦਾ ਮੁੰਡਾ, ਹੱਦ ਦਾ ਟਿੱਚਰੀ ਤੇ ਨਿੱਘੇ ਸੁਭਾਅ ਦਾ ਸੀ। ਉਂਝ ਮੇਘੇ ਦੀ ਦੂਰ ਦੀ ਰਿਸ਼ਤੇਦਾਰੀ ਵੀ ਲਾਲੀ ਨਾਲ ਸੀ। ਮੇਘਾ ਸਾਲ ਵਿੱਚ ਇੱਕ ਗੇੜਾ ਲਾਲੀ ਕੋਲ ਜ਼ਰੂਰ ਲਾ ਕੇ ਆਉਂਦਾ। ਜਿਸ ਦਿਨ ਉਹਨੇ ਲਾਲੀ ਕੋਲ ਜਾਣਾ ਹੁੰਦਾ, ਸਵੇਰੇ ਹੀ ਨਹਾ ਕੇ ਨਵੇਂ ਕੱਪੜੇ ਪਾਉਂਦਾ ਤੇ ਕੱਢਵੀਂ ਜੁੱਤੀ ਪਾ ਪੂਰਾ ਬਣ ਕੇ ਜਾਂਦਾ। ਘਰ ਦੇ ਕੰਮਾਂ 'ਚ ਰੁੱਝਿਆ ਮੇਘਾ ਕਈ ਦਿਨ ਲਾਲੀ ਕੋਲ ਨਾ ਗਿਆ। ਇੱਕ ਦਿਨ ਉਹ ਸਾਝਰੇ ਕੰਮ ਨਿਬੇੜ ਕੇ ਲਾਲੀ ਕੋਲ ਚਲਾ ਗਿਆ। ਮੇਘੇ ਨੂੰ ਤੁਰੇ ਆਉਂਦੇ ਨੂੰ ਦੇਖਦਾ ਵਿਹੜੇ ਵਿੱਚ ਬੈਠਾ ਲਾਲੀ ਨਹੋਰੇ ਨਾਲ ਬੋਲਿਆ, "ਓਏ ਆ ਵੀ ਮੇਘਿਆ, ਤੂੰ ਤਾਂ ਪਤੰਦਰਾ ਕਿੱਥੇ ਲੁਕ ਗਿਆ ਤੀ? ਬੜੇ ਟਾਈਮ ਬਾਅਦ ਆਇਆ। ਆ ਜਾ, ਮੰਜੇ 'ਤੇ ਬਹਿ ਜਾ।" ਮੰਜੇ 'ਤੇ ਬੈਠਦਾ ਮੇਘਾ ਬੋਲਿਆ, "ਲੈ, ਤੈਂ ਕਿਹੜਾ ਮੇਰਾ ਪਤਾ ਲਿਆ? ਕਿਉਂ, ਤੈਨੂੰ ਕੀ ਹੋ ਗਿਆ ਓਏ?" ਲਾਲੀ ਬੋਲਿਆ। "ਅਸੀਂ ਅੱਡ ਹੋ ਗਏ।" ਹੈਰਾਨੀ ਨਾਲ ਮੇਘਾ ਬੋਲਿਆ। "ਫੇਰ ਤਾਂ ਤੇਰਾ ਤੋਪਾ ਭਰਾਈਏ ਕਿਤੇ," ਕਹਿੰਦਿਆਂ ਲਾਲੀ ਨੇ ਉਸਦੇ ਕੂਹਣੀ ਮਾਰੀ। ਭਾਵੇਂ ਕਿ ਲਾਲੀ ਉਸਦੇ ਅੱਡ ਹੋਣ ਬਾਰੇ ਸਾਰਾ ਜਾਣਦਾ ਸੀ, ਉਹ ਜ਼ਮੀਨ ਵੀ ਵੰਡਵਾ ਕੇ ਆਇਆ ਸੀ। ਇੱਕ ਮੇਘਾ ਸੀ ਜਿਹੜਾ ਸਿੱਧੇ ਦਿਮਾਗ ਵਾਲਾ ਹੋਣ ਕਰਕੇ ਸਾਰਾ ਕੁਝ ਭੁੱਲ ਗਿਆ ਸੀ। "ਨਾ ਬਈ, ਆਪਣਾ ਵਧੀਆ ਚੱਲਦਾ। ਲਾਡੀ ਦੀ ਬੀਬੀ ਕਹਿੰਦੀ ਆ, ਲਾਡੀ ਤੇਰਾ। ਫੇਰ ਤਾਂ ਤੇਰਾ ਵਧੀਆ ਯਾਰ, ਚੱਲ ਤੂੰ ਚੁਬਾਰੇ 'ਚ ਜਾ, ਆਪਾਂ ਨਵਾਂ ਪਾਇਆ, ਮੈਂ ਚਾਹ ਲੈ ਕੇ ਆਇਆ," ਕਹਿੰਦਾ ਰਸੋਈ ਵੱਲ ਤੁਰ ਪਿਆ ਤੇ ਮੇਘਾ ਵੀ ਪੌੜੀਆਂ ਚੜ੍ਹ ਗਿਆ। ਚੁਬਾਰੇ 'ਚ ਲਾਲੀ ਤੇ ਉਸਦੀ ਘਰਵਾਲੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਨ। ਕਿਤੇ ਲਾਲੀ ਆਪਣੇ ਘਰਵਾਲੀ ਨਾਲ ਖੜ੍ਹਾ ਹੈ, ਕਿਤੇ ਉਸਦੇ ਗਲ ਹਾਰ ਪਾਉਂਦਾ ਹੈ ਤੇ ਕਿਤੇ ਦੋਵੇਂ ਜਣੇ ਬੈਠੇ ਹਨ। ਮੇਘੇ ਦੇ ਦਿਲ ਵਿੱਚ ਵੀ ਆਇਆ ਕਿ ਉਹ ਵੀ ਲਾਲੀ ਵਾਂਗ ਮੇਲੋ ਨਾਲ ਫੋਟੋ ਖਿਚਾ ਕੇ ਕੰਧ 'ਤੇ ਟੰਗੇਗਾ। "ਉਹ ਕੀ ਦੇਖਦਾਂ?" ਚਾਹ ਦੀ ਗੜਵੀ ਤੇ ਕੌਲੀਆਂ 'ਚ ਪੰਜੀਰੀ ਪਾ ਕੇ ਲਿਆਇਆ ਲਾਲੀ ਬੋਲਿਆ। "ਬੱਸ ਊਈਂ ਦੇਖਦਾ ਤੀ," ਮੰਜੇ 'ਤੇ ਬੈਠਦਾ ਮੇਘਾ ਬੋਲਿਆ। "ਆ ਜਾ, ਚਾਹ ਪੀ ਲੈ," ਕਹਿੰਦੇ ਲਾਲੀ ਨੇ ਗਲਾਸਾਂ 'ਚ ਚਾਹ ਪਾ ਲਈ ਤੇ ਦੋਵੇਂ ਜਣੇ ਪੀਣ ਲੱਗੇ। "ਹੋਰ ਸੁਣਾ, ਕਿਵੇਂ ਆ ਖੇਤੀਬਾੜੀ?" ਚਾਹ ਦੀ ਘੁੱਟ ਭਰਦਾ ਲਾਲੀ ਬੋਲਿਆ। "ਵਧੀਆ ਬਾਈ," ਚਮਚੇ ਨਾਲ ਪੰਜੀਰੀ ਹੱਥ 'ਤੇ ਪਾ ਕੇ ਫੱਕਾ ਮਾਰਦਾ ਮੇਘਾ ਬੋਲਿਆ। "ਹੋਰ ਫਿਰ ਕੋਈ ਨਵੀਂ ਤਾਜ਼ੀ?" "ਬੱਸ ਯਾਰ, ਆਪਾਂ ਵੀ ਹੁਣ ਤੇਰੇ ਵਾਂਗੂੰ ਲਾਡੀ ਦੀ ਬੀਬੀ ਨਾਲ ਫੋਟੋ ਖਿਚਾ ਕੇ ਕੰਧ 'ਤੇ ਲਾਵਾਂਗੇ।" ਦੋਵੇਂ ਜਣੇ ਚਾਹ ਪੀਂਦੇ ਰਹੇ ਤੇ ਗੱਲਾਂ ਮਾਰਦੇ ਰਹੇ। ਮੰਜਿਆਂ 'ਤੇ ਟੇਢੇ ਪਿਆਂ ਨੂੰ ਦੁਪਹਿਰ ਹੋ ਗਈ।
ਚੰਗਾ, ਮੈਂ ਜਾਨਾਂ, ਡੰਗਰਾਂ ਨੂੰ ਕੱਖ ਵੀ ਪਾਉਣੇ ਨੇ, ਸੁੱਖੀ ਲੈ ਆਊਗਾ ਨਹਿਰ ਤੋਂ ਮੇਰੇ ਜਾਂਦੇ ਨੂੰ, ਉੱਠਦਾ ਮੇਘਾ ਬੋਲਿਆ। ਲੈ ਯਾਰ, ਐਵੇਂ ਨਹੀਂ, ਰੋਟੀ ਖਾ ਕੇ ਜਾਈਂ, ਮੈਂ ਤਿਆਰ ਕਰਵਾਉਣਾ, ਕਹਿੰਦੇ ਲਾਲੀ ਨੇ ਉਸਦੀ ਬਾਂਹ ਖਿੱਚੀ। ਨਹੀਂ ਬਈ, ਮੈਨੂੰ ਭੁੱਖ ਨਹੀਂ, ਕਹਿੰਦਾ ਮੇਘਾ ਚੁਬਾਰੇ ਤੋਂ ਉਤਰ ਗਿਆ ਤੇ ਪਿੱਛੇ ਲਾਲੀ ਵੀ ਉੱਠ ਤੁਰਿਆ। ਲਾਲੀ ਤੋਂ ਵਿਦਾਈ ਲੈ ਕੇ ਮੇਘਾ ਆਪਣੇ ਪਿੰਡ ਤੁਰ ਗਿਆ। ਮੇਘੇ ਨੇ ਆਪਣੇ ਮਨ ਦੀ ਗੱਲ ਜਾ ਕੇ ਮੇਲੋ ਨੂੰ ਦੱਸੀ। ਪਹਿਲਾਂ ਤਾਂ ਉਹ ਖੁੱਲ੍ਹ ਕੇ ਹੱਸੀ, ਫਿਰ ਹਾਸਾ ਸੰਭਾਲਦੀ ਬੋਲੀ, ਲੈ ਵੇ ਮੇਘਿਆ, ਮੈਂ ਕਿਹਾ ਪਤਾ ਨਹੀਂ ਕਿਹੜਾ ਕੌਰੂ ਬਾਦਸ਼ਾਹ ਦਾ ਖਜ਼ਾਨਾ ਮੰਗ ਲਊ। ਨਹੀਂ ਭਾਬੀ, ਉਂਝ ਲਾਲੀ ਦੇ ਘਰੇ ਦੇਖੀ ਤੀ ਉਹਦੀ ਫੋਟੋ। ਲੈ ਆਪਣੇ ਵੀ ਤਾਂ ਲੱਗੀ ਹੋਈ ਆ ਕੰਧ ਤੇ, ਬਾਪੂ ਜੀ ਦੀ, ਬੇਬੇ ਦੀ, ਤੇਰੇ ਬਾਈ ਦੀ ਤੇ ਮੇਰੀ। ਪਰ ਭਾਬੀ ਆਪਣੇ ਦੋਵਾਂ ਦੀ ਤਾਂ ਨਹੀਂ। ਚੱਲ ਕਿਸੇ ਦਿਨ ਖਿਚਾਵਾਂਗੇ, ਫੇਰ ਲਾ ਲਈਂ ਜਿੱਥੇ ਲਾਉਣੀ ਆ। ਡੰਗਰ ਆ ਗਏ, ਕੱਖ ਪਾ ਦੋ ਚਾਚਾ ਭਤੀਜਾ। ਹੁਕਮ ਲਾਉਂਦੀ ਮੇਲੋ ਅੰਦਰ ਤੁਰ ਗਈ ਤੇ ਮੇਘਾ ਵੀ ਖੁਸ਼ੀ 'ਚ ਖੀਵਾ ਹੋਇਆ ਡੰਗਰਾਂ ਵਾਲੇ ਪਾਸੇ ਤੁਰ ਗਿਆ। ਸਮਾਂ ਆਪਣੀ ਚਾਲ ਚੱਲਦਾ ਗਿਆ। ਹਾੜ੍ਹ ਸਿਆਲ ਬੀਤਦੇ ਗਏ। ਫਸਲ ਆਉਂਦੀ ਤੇ ਚਲੀ ਜਾਂਦੀ। ਸੁੱਖੀ ਤੇ ਲਾਡੀ ਵੀ ਹੁਣ ਵਿਆਹੁਣ ਜੋਗੇ ਹੋ ਗਏ ਸਨ। ਕਣਕਾਂ ਨੂੰ ਪਹਿਲਾ ਪਾਣੀ ਲੱਗ ਗਿਆ ਸੀ। ਚੰਗੀ ਠੰਢ ਵੀ ਉਤਰਨ ਲੱਗ ਪਈ ਸੀ। ਵਿਆਹਾਂ ਦੀ ਸ਼ੁਰੂਆਤ ਵੀ ਹੋ ਗਈ ਸੀ। ਕੈਲੇ ਦੇ ਦੋਵੇਂ ਮੁੰਡੇ ਵੀ ਸੁੱਖ ਨਾਲ ਜਵਾਨ ਹੋ ਗਏ ਸਨ। ਮੁੰਡੇ ਹੱਡੀਂ ਪੈਰੀਂ ਖੁੱਲ੍ਹੇ ਹੋਣ ਕਰਕੇ ਜਵਾਨ ਨਿਕਲ ਆਏ ਸਨ। ਸੁੱਖੀ ਤੇ ਲਾਡੀ ਨੂੰ ਤਾਂ ਰਿਸ਼ਤੇ ਵੀ ਆਉਣ ਲੱਗ ਪਏ ਸਨ। ਮੁੰਡੇ ਨੂੰ ਰਿਸ਼ਤੇ ਦੀ ਗੱਲ ਤੁਰਦੀ, ਪਰ ਅੱਧ ਵਿਚਕਾਰ ਹੀ ਮੁੱਕ ਜਾਂਦੀ। ਕੋਈ ਰਿਸ਼ਤੇ ਲਈ ਨਹੀਂ ਖੜ੍ਹਦਾ ਸੀ। ਅਸਲ ਕਾਰਨ ਜ਼ਮੀਨ ਦਾ ਘੱਟ ਹੋਣਾ ਸੀ। ਕੈਲੇ ਨੂੰ ਪੰਜ ਕਿੱਲੇ ਆਉਂਦੇ ਸਨ। ਢਾਈ ਕਿੱਲਿਆਂ 'ਤੇ ਕੋਈ ਨਾ ਖੜ੍ਹਦਾ ਤੇ ਮੇਘੇ ਦੀ ਜ਼ਮੀਨ ਦੀ ਕੋਈ ਹਾਮੀ ਨਾ ਭਰਦਾ ਕਿ ਕੀ ਪਤਾ ਕੱਲ੍ਹ ਨੂੰ ਮੇਘਾ ਕਿੱਧਰ ਜਾਵੇ। ਮੇਲੋ ਨੇ ਚਾਹ ਦਾ ਡੋਲੂ ਚੁੱਕਿਆ ਤੇ ਖੇਤ ਆਪਣੇ ਘਰ ਵਾਲੇ ਨੂੰ ਦਸ ਵਜੇ ਦੀ ਚਾਹ ਦੇ ਕੇ ਨਹਿਰ 'ਤੇ ਡੰਗਰਾਂ ਕੋਲ ਬੈਠੇ ਮੇਘੇ ਨੂੰ ਚਾਹ ਦੇਣ ਚਲੀ ਗਈ। ਪਹਿਲਾਂ ਕਦੇ ਵੀ ਮੇਘੇ ਨੂੰ ਦਸ ਵਜੇ ਨਹਿਰ 'ਤੇ ਕੋਈ ਚਾਹ ਦੇਣ ਨਹੀਂ ਆਇਆ ਸੀ। ਮੇਲੋ ਨੂੰ ਦੂਰੋਂ ਦੇਖਦੇ ਹੀ ਮੇਘਾ ਪਾਲੀਆਂ ਦੀ ਢਾਣੀ 'ਚੋਂ ਉੱਠ ਕੇ ਤੁਰ ਪਿਆ। ਪਿੱਛੋਂ ਬਾਕੀ ਪਾਲੀ ਵੀ ਮੇਘੇ ਨੂੰ ਮਸ਼ਕਰੀਆਂ ਕਰਦੇ ਹੱਸਣ ਲੱਗੇ। ਮੇਲੋ ਕੋਲ ਆ ਕੇ ਮੇਘਾ ਬੋਲਿਆ, ਕੀ ਗੱਲ ਭਾਬੀ, ਸੁੱਖ ਆ? ਤੂੰ ਕਿਉਂ ਆਈ? ਵੇ ਮੈਂ ਤਾਂ ਤੇਰੀ ਚਾਹ ਦੇਣ ਆਈ ਤੀ, ਤੇਰੇ ਬਾਈ ਨੂੰ ਪਿਆ ਕੇ ਆਈ ਆਂ, ਤੇਰੇ ਵੱਲ ਆ ਗਈ, ਭੁੰਜੇ ਬੈਠਦੀ ਮੇਲੋ ਬੋਲੀ। ਮੇਲੋ ਨੇ ਡੋਲੂ ਦਾ ਢੱਕਣ ਖੋਲ੍ਹਿਆ ਤੇ ਮੇਘੇ ਦੇ ਹੱਥ 'ਚ ਫੜਾ ਦਿੱਤਾ। ਮੇਘੇ ਨੇ ਵੀ ਠਰ ਫੁੱਟੀ ਚਾਹ ਦੇ ਡੋਲੂ ਨੂੰ ਮੂੰਹ ਲਾਇਆ ਤੇ ਇੱਕੋ ਸਾਹੇ ਸਾਰੀ ਚਾਹ ਪੀ ਗਿਆ। ਡੋਲੂ ਧਰਦਾ ਮੋਢੇ ਨਾਲ ਮੂੰਹ ਪੂੰਝਦਾ ਬੋਲਿਆ, ਚੰਗਾ ਭਾਬੀ, ਤੂੰ ਚੱਲ, ਮੈਂ ਬਾਜੀ ਦੇਖ ਲਾਂ। ਵੇ ਦੇਖ ਲਈਂ, ਇੱਕ ਗੱਲ ਕਰਨੀ ਆ ਤੇਰੇ ਨਾਲ, ਰੇਤੇ ਨਾਲ ਡੋਲੂ ਮਾਂਜਦੀ ਮੇਲੋ ਬੋਲੀ। ਕਿਹੜੀ? ਹੈਰਾਨੀ ਨਾਲ ਦੇਖਦਾ ਮੇਘਾ ਬੋਲਿਆ, ਤੈਨੂੰ ਪਤਾ ਹੀ ਆ, ਲਾਡੀ ਤੇਰਾ ਉਹਨੂੰ ਸਾਕ ਹੁੰਦਾ, ਪਰ ਪਰ ਕੀ ਭਾਬੀ? ਵਿਚੋਲਾ ਕਹਿੰਦਾ ਪਹਿਲਾਂ ਮੇਘਾ ਜ਼ਮੀਨ ਨਾਂ ਕਰਾਵੇ। ਮੇਘਾ ਸੋਚਣ ਲੱਗਦਾ, ਫਿਰ ਮੇਲੋ ਮੇਘੇ ਦੇ ਮੋਢੇ ਨਾਲ ਮੋਢਾ ਮਾਰਦੀ ਡੋਲੂ ਮਾਂਜਣ ਲੱਗਦੀ ਹੈ। ਕੀ ਸੋਚਦਾਂ? ਕੁਝ ਨਹੀਂ ਭਾਬੀ, ਜ਼ਮੀਨ ਦਾ ਕੀ ਹੈ, ਚਾਹੇ ਹੁਣ ਕਰਾ ਲਓ, ਲਾਡੀ ਵਿਆਹਿਆ ਜਾਵੇ, ਮੇਰਾ ਭਾਰ ਘੱਟ ਜੂ। ਵੇ ਆਹੀ ਤਾਂ ਮੈਂ ਕਹਿਨੀ ਆਂ, ਤੇਰਾ ਮੁੰਡਾ ਵਿਆਹਿਆ ਗਿਆ, ਤੂੰ ਨੂੰਹ ਵਾਲਾ ਹੋ ਜਾਏਗਾ। ਚੰਗਾ ਭਾਬੀ, ਜਿਵੇਂ ਤੁਹਾਡੀ ਮਰਜ਼ੀ ਕਰ ਲਓ, ਕਹਿੰਦਾ ਮੇਘਾ ਡੰਗਰਾਂ ਵੱਲ ਚਲਾ ਗਿਆ। ਮੇਲੋ ਵੀ ਡੋਲੂ ਚੁੱਕ ਕੇ ਪਿੰਡ ਨੂੰ ਤੁਰ ਪਈ। ਸਿਆਲਾਂ ਦੀ ਠੰਡ ਵੱਧ ਗਈ ਸੀ। ਪੋਹ ਦੀਆਂ ਰਾਤਾਂ ਹੱਡ ਚੀਰਵੀਂ ਠੰਡ ਨਾਲ ਹੋਰ ਠਰ ਰਹੀਆਂ ਸਨ। ਕਟਰੂ ਬਛਰੂ ਠੰਡ ਨਾਲ ਠਰੇ ਫਿਰਦੇ ਸਨ। ਬੁੱਢਿਆਂ ਤੇ ਬੱਚਿਆਂ ਨੂੰ ਠੰਡ ਨੇ ਜਕੜ ਲਿਆ ਸੀ। ਅਜਿਹੇ ਵਿੱਚ ਮੇਘੇ ਦੀ ਬੇਬੇ ਵੀ ਠੰਡ ਦੀ ਚਪੇਟ ਵਿੱਚ ਆ ਗਈ। ਬੱਠਲ ਵਿੱਚ ਅੱਗ ਧਰ ਕੇ ਮੇਘਾ ਉਹਦੇ ਕੋਲ ਗਰਮ ਪਾਣੀ ਤੇ ਚਾਹ ਰੱਖਦਾ, ਤਾਂ ਕਿ ਰਾਤ ਬਰਾਤੇ ਉਸ ਨੂੰ ਚਾਹ ਦੇਣੀ ਪੈਂਦੀ ਸੀ। ਕਈ ਦਿਨਾਂ ਦੀ ਖੰਘ ਦੀ ਤੜਫਾਈ ਬੁੱਢੀ ਨੂੰ ਸਾਹ ਔਖਾ ਆਉਂਦਾ ਸੀ। ਕਈ ਦਿਨਾਂ ਦਾ ਉਨੀਂਦਰਾ ਮੇਘਾ ਮਾਂ ਦੀ ਸੇਵਾ ਵਿੱਚ ਲੱਗਿਆ ਹੋਇਆ ਸੀ, ਪਰ ਬੇਬੇ ਦੇ ਬਿਮਾਰ ਹੋਣ ਕਰਕੇ ਮੇਘੇ ਦੀ ਨੀਂਦ ਉੱਡ ਗਈ ਸੀ। ਰਾਤ ਨੂੰ ਖੰਘਦੀ ਬੇਬੇ ਮੇਘੇ ਨੂੰ ਕਹਿਣ ਲੱਗੀ, ਦੇਖ ਪੁੱਤ, ਨਦੀ ਕਿਨਾਰੇ ਰੁੱਖੜਾ ਜ਼ਿਆਦਾ ਦੇਰ ਨਹੀਂ ਰਹਿੰਦਾ, ਮੇਰਾ ਕੀ ਪਤਾ ਮੈਂ ਕਦੋਂ ਤੁਰ ਜਾਂ। ਨਾ ਬੇਬੇ, ਐਵੇਂ ਨਾ ਕਹਿ, ਮੇਰਾ ਕੀ ਬਣੂ? ਮੇਘਾ ਰੋਂਦਾ ਬੋਲਿਆ। ਦੇਖ ਪੁੱਤ, ਕਿਤੇ ਐਵੇਂ ਨਾ ਹੱਥ ਵਢਾ ਲਈਂ, ਤੈਨੂੰ ਕਿਸੇ ਨੇ ਰੋਟੀ ਨਹੀਂ ਦੇਣੀ। ਲੈ ਬੇਬੇ, ਮੇਰੇ ਹੱਥ ਕੌਣ ਵੱਢ ਲੂ? ਮੈਂ ਕੈਲੇ ਤੇ ਮੇਲੋ ਨੂੰ ਗੱਲਾਂ ਕਰਦੇ ਸੁਣਿਆ ਸੀ ਤੇਰੀ ਜ਼ਮੀਨ ਬਾਰੇ। ਕੀ ਬੇਬੇ? ਅਖੇ ਮੇਘੇ ਦੀ ਜ਼ਮੀਨ ਲਾਡੀ ਦੇ ਨਾਂ ਕਰਾਉਣ ਬਾਰੇ। ਦੇਖ ਪੁੱਤ, ਤੂੰ ਵਸੀਅਤ ਭਾਵੇਂ ਕਰਾ ਦੀਂ, ਪਰ ਕਹਿੰਦੀ ਬੇਬੇ ਨੂੰ ਖੰਘ ਛਿੜ ਗਈ ਤੇ ਕਾਫੀ ਸਮਾਂ ਸਾਹ ਨਾ ਆਇਆ। ਖੰਘ ਨਾਲ ਬੁੜੀ ਦੀਆਂ ਅੱਖਾਂ ਬਾਹਰ ਆ ਗਈਆਂ, ਆਂਦਰਾਂ ਖਿੱਚੀਆਂ ਗਈਆਂ। ਕਾਫੀ ਓਹੜ-ਪੋਹੜ ਤੋਂ ਬਾਅਦ ਕਿਤੇ ਜਾ ਕੇ ਮਾਈ ਨੂੰ ਟੇਕ ਆਈ। ਤਿੰਨ ਚਾਰ ਦਿਨਾਂ ਦੀ ਬਿਮਾਰੀ ਤੇ ਵੱਡੀ ਉਮਰ ਦੀ ਮਾਂ ਆਪਣੇ ਆਪ ਨੂੰ ਸੰਭਾਲ ਨਾ ਸਕੀ। ਚੌਥੇ ਦਿਨ ਮਾਤਾ ਚੜ੍ਹਾਈ ਕਰ ਗਈ। ਮੇਘਾ ਬਹੁਤ ਰੋਇਆ, ਉਸ ਦੀ ਧਿਰ ਟੁੱਟ ਗਈ ਸੀ। ਰਿਸ਼ਤੇਦਾਰਾਂ ਤੇ ਸਾਕ ਸੰਬੰਧੀਆਂ ਦਾ ਭੋਗ ਤੱਕ ਆਉਣਾ ਜਾਣਾ ਰਿਹਾ। ਭੋਗ ਤੋਂ ਬਾਅਦ ਮੇਘਾ ਇਕੱਲਾ ਰਹਿ ਗਿਆ। ਬੇਬੇ ਨਾਲ ਪੈਣ ਕਰਕੇ ਉਸ ਨੂੰ ਨੀਂਦ ਨਹੀਂ ਆਉਂਦੀ ਸੀ। ਉਹ ਵਿਚਾਰਾ ਰਾਤ ਨੂੰ ਇਕੱਲਾ ਬੈਠ ਕੇ ਰੋਈ ਜਾਂਦਾ। ਬੇਬੇ ਦਾ ਮੋਹ ਤੇ ਸੁਭਾਅ ਦੀ ਇਕੱਲਤਾ ਉਸ ਨੂੰ ਵੱਢ-ਵੱਢ ਖਾਣ ਲੱਗ ਪਈ ਸੀ। ਉਸਨੇ ਮੇਲੋ ਨੂੰ ਵੀ ਕਿਹਾ ਸੀ, ਭਾਬੀ ਤੂੰ ਮੇਰੇ ਨਾਲ ਸੌਂ ਜਾਇਆ ਕਰ, ਮੈਨੂੰ ਨੀਂਦ ਨਹੀਂ ਆਉਂਦੀ। ਪਰ ਮੇਲੋ ਨੇ ਹੱਸ ਕੇ ਟਾਲਤਾ, ਲੈ ਮੁੰਡੇ ਤਾਂ ਜਵਾਨ ਹੋ ਗਏ। ਮੇਲੋ ਨੇ ਲਾਡੀ ਨੂੰ ਪੁਚਕਾਰ ਕੇ ਮੇਘੇ ਨਾਲ ਪਾਉਣਾ ਸ਼ੁਰੂ ਕਰ ਦਿੱਤਾ, ਪਰ ਮੇਘੇ ਦੀ ਆਪਣੀ ਬੇਬੇ ਦੇ ਵਿੱਚ ਘੁਸੜ ਕੇ ਪੈਣ ਦੀ ਆਦਤ ਲਾਡੀ ਨੂੰ ਚੰਗੀ ਨਾ ਲੱਗਦੀ ਤੇ ਚਾਚਾ ਭਤੀਜਾ ਰੋਜ਼ ਲੜ ਪੈਂਦੇ। ਲਾਡੀ ਨੇ ਵੀ ਆਪਣਾ ਮੰਜਾ ਅੱਡ ਡਾਹੁਣਾ ਸ਼ੁਰੂ ਕਰ ਦਿੱਤਾ ਸੀ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਮੇਘੇ ਦਾ ਆਦਰ ਸਤਿਕਾਰ ਘਟਣ ਲੱਗ ਪਿਆ ਸੀ। ਕੈਲਾ, ਜਿਸ ਦੇ ਮੂੰਹ ਵਿੱਚ ਜ਼ੁਬਾਨ ਵੀ ਨਹੀਂ ਸੀ, ਉਹ ਵੀ ਹੁਣ ਗੱਲ-ਗੱਲ 'ਤੇ ਘੂਰਨ ਲੱਗ ਪਿਆ ਸੀ। ਇੱਕ ਮੇਲੋ ਸੀ ਜਿਹੜੀ ਮੇਘੇ ਨੂੰ ਪੁਚਕਾਰ ਕੇ ਰੱਖਦੀ ਸੀ।
ਲਾਲੀ ਕੋਲ ਦੁੱਖ ਫਰੋਲਣ ਲਈ ਮੇਘਾ ਚਲਾ ਗਿਆ। ਲਾਲੀ ਆਪਣੇ ਨੌਕਰ ਗਿੰਦਰ ਨਾਲ ਬੈਠੇ ਪੱਲੀਆਂ ਬਣਾ ਰਹੇ ਸਨ। ਮੇਘੇ ਨੂੰ ਦੇਖਦੇ ਹੀ ਲਾਲੀ ਬੋਲਿਆ, "ਆ ਜਾ ਮੇਘਿਆ, ਤੂੰ ਤਾਂ ਦਿਖਣੋਂ ਹੀ ਰਹਿ ਗਿਆ।" ਕੋਲ ਪਏ ਮੰਜੇ ਤੇ ਬੈਠਦਾ ਮੇਘਾ ਬੋਲਿਆ, "ਬੱਸ ਬਾਈ, ਕੰਮ ਹੀ ਬਹੁਤ ਨੇ। ਦੇਖ ਲੈ, ਨਰਮਾ ਚੁਗਣ ਲੱਗ ਪਏ ਨੇ ਲੋਕ। ਅਸੀਂ ਵੀ ਬਸ ਇੱਕ ਦੋ ਦਿਨਾਂ ਵਿੱਚ ਲੱਗਾਂਗੇ। ਤੇਰੀ ਬੇਬੇ ਵਾਲਾ ਤਾਂ ਯਾਰ ਬਾਹਲਾ ਮਾੜਾ ਹੋਇਆ, ਜੇ ਦਸ ਸਾਲ ਬੈਠੀ ਰਹਿੰਦੀ।" ਲਾਲੀ ਨੇ ਅਫ਼ਸੋਸ ਕੀਤਾ। ਬੇਬੇ ਦੀ ਗੱਲ ਸੁਣਦਾ ਹੀ ਮੇਘੇ ਦੀਆਂ ਅੱਖਾਂ ਵਿੱਚ ਹੰਝੂ ਪਰਲ-ਪਰਲ ਵਗਣ ਲੱਗ ਪਏ ਸਨ। ਉਹ ਧਰਤੀ ਵੱਲ ਝੁਕਿਆ ਤੇ ਉਂਗਲ ਨਾਲ ਧਰਤੀ ਤੇ ਡਿੱਗਦੇ ਹੰਝੂ ਮਿੱਟੀ ਵਿੱਚ ਮਿਲਾਉਣ ਲੱਗਿਆ। ਲੱਗਦਾ ਸੀ ਜਿਵੇਂ ਆਪਣੇ ਦੁੱਖ ਲੁਕਾਉਣ ਲਈ ਕੋਈ ਨੀਵੀਂ ਪਾ ਕੇ ਹੰਝੂ ਰਲ-ਗੱਡ ਕਰਦਾ ਹੋਵੇ। ਉਹ ਆਪਣੇ ਆਪ ਨੂੰ ਸੰਭਾਲਦਾ ਬੋਲਿਆ, "ਹਾਂ ਬਈ, ਕੀ ਕਰ ਸਕਦੇ ਆਂ। ਚੱਲ ਯਾਰ, ਜੋ ਆਇਆ ਉਸਨੇ ਜਾਣਾ ਹੀ ਐ। ਆਪਾਂ ਵੀ ਚਲੇ ਜਾਵਾਂਗੇ, ਸਭ ਕੀ ਆਈ ਵਾਰੀ ਐ, ਗੁਰਬਾਣੀ ਵਿੱਚ ਵੀ ਤਾਂ ਇਹੀ ਲਿਖਿਆ।" "ਬੱਸ ਬਾਈ, ਬੇਬੇ ਬਿਨਾਂ ਜੀਅ ਨਹੀਂ ਲੱਗਦਾ।" ਨੀਵੀਂ ਪਾਈ ਬੈਠਾ ਮੇਘਾ ਬੋਲਿਆ। "ਹੋਰ ਸੁਣਾ, ਘਰੇ ਸਭ ਠੀਕ ਨੇ? ਕੀ ਹਾਲ ਆ ਤੇਰੀ ਮੇਲੋ ਦਾ?" ਗ਼ਮਗੀਨ ਮਾਹੌਲ ਨੂੰ ਤੋੜਨ ਲਈ ਲਾਲੀ ਨੇ ਗੱਲ ਬਦਲਣ ਲਈ ਮੇਘੇ ਨੂੰ ਕਿਹਾ। "ਬੱਸ ਵਧੀਆ, ਪਰ ਬਈ ਉੱਗਰ ਨਹੀਂ ਰਿਹਾ। ਸਾਰਾ ਦਿਨ ਊਰੀ ਵਾਂਗੂੰ ਕੰਮ ਤੇ ਭੱਜਿਆ ਰਹਿਨਾਂ, ਫਿਰ ਵੀ ਪਤਾ ਨਹੀਂ ਕੋਈ ਕੀ ਕਹਿ ਦੇਵੇ, ਰੋਟੀ ਦੁੱਭਰ ਕਰ ਰੱਖੀ ਆ।" ਮੇਘਾ ਬੋਲਿਆ। "ਆਪਣਾ ਵੀ ਆਹੀ ਹਾਲ ਆ, ਰੋਟੀ ਮੈਨੂੰ ਵੀ ਨਹੀਂ ਮਿਲਦੀ।" ਲਾਲੀ ਨੇ ਹੱਸ ਕੇ ਕਿਹਾ। "ਤੂੰ ਤਾਂ ਲਾਲੀ ਬਾਈ ਝੂਠ ਬੋਲਦਾਂ, ਤੂੰ ਤਾਂ ਘਰ ਦਾ ਲਾਣੇਦਾਰ ਆਂ।" ਮੇਘੇ ਨੇ ਹਉਕੇ ਭਰ ਕੇ ਕਿਹਾ। "ਕਮਲਿਆ, ਰੋਜ਼ ਫੌੜੇ ਪੈਂਦੇ ਨੇ। ਲਾਣੇਦਾਰ ਦਾ ਮਤਲਬ ਲਾਹ ਪਾਹ ਕਰ ਹੋ ਗਈ ਯਾਰ ਹੁੰਦਾ, ਤੈਨੂੰ ਤਾਂ ਐਵੇਂ ਹੀ ਲੱਗਦਾ।" "ਅੱਛਾ, ਸੱਚੀਂ?" ਹੈਰਾਨੀ ਭਰੀਆਂ ਨਜ਼ਰਾਂ ਨਾਲ ਮੇਘਾ ਬੋਲਿਆ। "ਚੰਗਾ ਬਾਈ, ਮੈਂ ਚੱਲਦਾਂ, ਧੋਤੀ ਦੇ ਆਇਆ ਤੀ ਦਾੜ੍ਹੀ ਕਟਾਉਣ। ਦੇਖ ਲਾ, ਅੱਜ ਤਾਂ ਤੈਨੂੰ ਚਾਹ ਵੀ ਨਹੀਂ ਪਿਆ ਸਕਿਆ। ਭਰਾਵਾ, ਟੰਬੇ ਪੈਂਦੇ ਨੇ, ਐਵੇਂ ਨਾ ਮਨ ਤੇ ਲਾਇਆ ਕਰ, ਘਰ ਘਰ ਇਹੀ ਹਾਲ ਆ।" ਤੁਰੇ ਜਾਂਦੇ ਮੇਘੇ ਨੂੰ ਲਾਲੀ ਨੇ ਦਿਲਾਸਾ ਦਿੱਤਾ। ਨਰਮੇ ਚੁਗੇ ਗਏ ਸਨ, ਕਣਕਾਂ ਬੀਜੀਆਂ ਗਈਆਂ ਸਨ, ਥੋੜ੍ਹੀ-ਥੋੜ੍ਹੀ ਠੰਢ ਉਤਰ ਆਈ ਸੀ। ਘਲਾੜੀਆਂ ਚੱਲਣ ਲੱਗ ਪਈਆਂ ਸਨ। ਲੋਕ ਬਿਜਾਨ ਦਾ ਕੰਮ ਨਿਬੇੜ ਕੇ ਹੁਣ ਗੰਨਾ ਪੀੜਨ ਲੱਗ ਪਏ ਸਨ। ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋ ਗਿਆ ਸੀ। ਰਾਤ ਨੂੰ ਮੇਲੋ ਦੁੱਧ ਦਾ ਗਲਾਸ ਲੈ ਕੇ ਮੇਘੇ ਕੋਲ ਆਈ। ਅੱਗੇ ਰੋਜ਼ ਆਥਣੇ ਉਸਦਾ ਦੁੱਧ ਡੋਲੂ 'ਚ ਪਾ ਕੇ ਕੀਲੇ 'ਤੇ ਟੰਗਿਆ ਜਾਂਦਾ ਸੀ। ਮੇਘਾ ਰਾਤ ਨੂੰ ਢਾਣੀ 'ਚੋਂ ਉੱਠ ਕੇ ਦੁੱਧ ਆ ਕੇ ਪੀ ਲੈਂਦਾ ਸੀ। ਦੀਵੇ ਦੀ ਮੱਠੀ-ਮੱਠੀ ਲੋਅ ਮੇਲੋ ਨੂੰ ਅੱਗ ਦੀ ਲਾਟ ਵਾਂਗੂੰ ਹੋਰ ਮਚਾ ਰਹੀ ਸੀ। ਮੰਜੇ ਦੀ ਬਾਹੀ 'ਤੇ ਬੈਠਦੀ ਮੇਘੇ ਨੂੰ ਹਿਲਾਉਂਦੀ ਬੋਲੀ, "ਲੈ ਮੇਘਿਆ, ਦੁੱਧ ਪੀ ਲਾ।" ਅੱਖਾਂ ਮਲਦਾ ਮੇਘਾ ਉੱਠਿਆ, ਕੰਧ ਨਾਲ ਪਿੱਠ ਲਾ ਕੇ ਦੁੱਧ ਦਾ ਗਲਾਸ ਫੜ ਕੇ ਪੀਣ ਲੱਗਿਆ। ਮੇਲੋ ਵੀ ਕੰਧ ਨਾਲ ਪਿੱਠ ਲਾ ਕੇ ਮੇਘੇ ਦੇ ਬਰਾਬਰ ਬੈਠ ਗਈ। ਮੇਘੇ ਨੇ ਇੱਕੋ ਸਾਹੇ ਦੁੱਧ ਦਾ ਗਲਾਸ ਖਾਲੀ ਕੀਤਾ ਤੇ ਮੰਜੇ ਤੋਂ ਥੱਲੇ ਰੱਖ ਦਿੱਤਾ। ਕੁੜਤੇ ਦੇ ਕਫ਼ ਨਾਲ ਮੂੰਹ ਸਾਫ਼ ਕੀਤਾ ਤੇ ਮੇਲੋ ਦੇ ਬਰਾਬਰ ਬੈਠ ਗਿਆ। ਕੰਧ ਵੱਲ ਦੇਖਦੀ ਮੇਲੋ ਬੋਲੀ, "ਫਿਰ ਕੀ ਸਲਾਹ ਆ ਤੇਰੀ ਮੇਘਿਆ?" "ਕਿਹੜੀ ਭਾਬੀ?" ਹੈਰਾਨੀ ਨਾਲ ਮੇਘਾ ਮੇਲੋ ਵੱਲ ਦੇਖਣ ਲੱਗਿਆ। ਉਸ ਦੀਆਂ ਅੱਖਾਂ ਮਸ਼ਾਲ ਵਾਂਗੂੰ ਮੱਚ ਰਹੀਆਂ ਸਨ।
ਤੈਂ ਆਪਣਾ ਮੁੰਡਾ ਨਹੀਂ ਵਿਆਹੁਣਾ? ਵਿਚੋਲਾ ਰੋਜ਼ ਗੇੜੇ ਮਾਰਦਾ। ਵਿਆਹ ਲੋ, ਮੈਂ ਕਿਹੜਾ ਜਵਾਬ ਦਿੰਨਾ। ਨੀਵੀਂ ਪਾਉਂਦਾ ਉਹ ਕੁਝ ਸੋਚਣ ਲੱਗ ਪਿਆ। ਉਸਦੇ ਮਨ ਵਿੱਚ ਬੇਬੇ ਦੀ ਕਹੀ ਅਧੂਰੀ ਗੱਲ ਯਾਦ ਆ ਰਹੀ ਸੀ, ਪਰ ਉਹ ਕੁਝ ਨਹੀਂ ਕਹਿ ਰਿਹਾ ਸੀ। ਚੱਲ ਫੇਰ ਸਵੇਰੇ ਕਚਹਿਰੀ ਜਾ ਕੇ ਕਾਗਜ਼ ਕਰਵਾ ਆਈਏ। ਤੂੰ ਤੜਕੇ ਸਾਝਰੇ ਆਪਣੇ ਬਾਈ ਨਾਲ ਪੱਠੇ ਲੈ ਆਵੀਂ, ਡੰਗਰ ਆਪੇ ਸੁੱਖੀ ਲੈ ਜਾਊਗਾ ਨਹਿਰ 'ਤੇ, ਕਹਿੰਦੀ ਮੰਜੇ ਤੋਂ ਉੱਠੀ। ਉਸਨੇ ਮੇਘੇ ਦੇ ਮੂੰਹ 'ਤੇ ਹੱਥ ਫੇਰਿਆ ਤੇ ਖਚਰੀ ਹਾਸੀ ਹੱਸਦੀ ਤੁਰ ਗਈ। ਮੇਲੋ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਈ ਸੀ। ਉਸਦੇ ਚਲਾਏ ਸਾਰੇ ਤੀਰ ਸਹੀ ਨਿਸ਼ਾਨੇ 'ਤੇ ਜਾ ਲੱਗੇ ਸਨ। ਗੱਲਾਂ ਵਿੱਚ ਭਰਮਾ ਕੇ ਮੇਘੇ ਦੀ ਜ਼ਮੀਨ ਆਪਣੇ ਨਾਂ ਕਰਵਾ ਲਈ ਸੀ, ਭਾਵੇਂ ਕਿ ਮੇਘਾ ਲਾਡੀ ਦੇ ਨਾਂ ਲਗਵਾਉਣ ਲਈ ਮੰਨਿਆ ਸੀ। ਮੇਲੋ ਦੀ ਦੂਰ ਦ੍ਰਿਸ਼ਟੀ ਨੇ ਜ਼ਮੀਨ ਆਪਣੇ ਨਾਂ ਕਰਵਾ ਲਈ ਸੀ। ਜ਼ਮੀਨ ਨਾਂ ਲਗਵਾ ਕੇ ਮੇਘਾ ਘਰ ਵਿੱਚ ਹੁਣ ਪਾਲੀ ਬਣ ਕੇ ਰਹਿ ਗਿਆ ਸੀ। ਘਰ ਵਿੱਚ ਹੁੰਦੀ ਮਾਮੂਲੀ ਪੁੱਛ ਵੀ ਘਟ ਗਈ ਸੀ। ਸੁਭਾਤ ਵਾਲਾ ਉਸ ਦਾ ਮੰਜਾ ਕਦੋਂ ਡੰਗਰਾਂ ਵਾਲੇ ਚਲਾ ਗਿਆ, ਉਸ ਨੂੰ ਪਤਾ ਹੀ ਨਾ ਲੱਗਿਆ। ਘਰ ਵਿੱਚ ਉਸ ਦਾ ਆਦਰ ਸਤਿਕਾਰ ਖਤਮ ਹੋ ਗਿਆ ਸੀ। ਪਿਛਲੇ ਛੇ ਮਹੀਨਿਆਂ ਵਿੱਚ ਸਾਰਾ ਯੁੱਗ ਪਲਟ ਗਿਆ ਸੀ। ਸਾਰਾ ਟੱਬਰ ਹੀ ਉਸ ਨੂੰ ਘੂਰਨ ਲੱਗ ਪਿਆ ਸੀ। ਕੈਲਾ ਵੀ ਗੱਲ-ਗੱਲ 'ਤੇ ਘਰੋਂ ਭੱਜ ਜਾ, ਤੂੰ ਮਰ ਜਾ ਆਦਿ ਲਫ਼ਜ਼ ਕਹਿਣ ਲੱਗ ਪਿਆ ਸੀ। ਖੇਤ ਸਪਰੇਅ ਕਰਾਉਣ ਲਈ ਮੇਘੇ ਨੂੰ ਕਾਫ਼ੀ ਘੂਰ-ਘੱਪ ਹੋਈ। ਹੱਦ ਤਾਂ ਉਸ ਸਮੇਂ ਹੋਈ ਜਦੋਂ ਲਾਡੀ, ਜਿਸ ਨੂੰ ਮੇਘਾ ਆਪਣਾ ਮੁੰਡਾ ਸਮਝਦਾ ਸੀ, ਉਸਨੇ ਮੇਘੇ ਦੇ ਤਿੰਨ ਚਾਰ ਥੱਪੜ ਮਾਰੇ। ਘਰ ਦੇ ਬਾਕੀ ਮੈਂਬਰ ਸਿਰਫ਼ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ। ਕਿਸੇ ਨੇ ਲਾਡੀ ਨੂੰ ਨਾ ਘੂਰਿਆ। ਗੁੱਸੇ ਵਿੱਚ ਭਰਿਆ ਮੇਘਾ ਆਪਣੇ ਮੰਜੇ 'ਤੇ ਸਾਰਾ ਦਿਨ ਪਿਆ ਰਿਹਾ। ਕਿਸੇ ਨੇ ਉਸ ਨੂੰ ਪਾਣੀ ਤੱਕ ਨਾ ਪੁੱਛਿਆ। ਰਾਤ ਨੂੰ ਵੀ ਉਹ ਭੁੱਖਾ ਸੌਂ ਗਿਆ ਸੀ। ਸਵੇਰੇ ਜਦ ਰੋਟੀ ਖਾਣ ਲਈ ਉਹ ਅੰਦਰਲੀ ਸੁਭਾਤ ਵਿੱਚ ਮੇਲੋ ਕੋਲ ਆਇਆ, ਉਸਨੇ ਵੀ ਆਪਣੇ ਤੌਰ ਬਦਲ ਲਏ ਸਨ। ਮੇਘੇ ਨੂੰ ਦੇਖਦੀ ਬੋਲੀ, ਮੈਂ ਤੇਰੇ ਪਿੱਛੇ ਆਪਣੇ ਮੁੰਡੇ ਨਹੀਂ ਮਰਵਾਉਣੇ। ਲੋਕ ਬਥੇਰਾ ਬੋਲਦੇ ਨੇ ਮੁੰਡਿਆਂ ਨੂੰ। ਮੈਂ ਬੰਨੇ ਹੱਥ, ਤੂੰ ਚਾਰ ਦਿਨ ਕਿਸੇ ਗੁਰਦੁਆਰੇ ਚਲਾ ਜਾ, ਆਪੇ ਠੀਕ ਹੋ ਜੂ, ਫੇਰ ਆ ਜੀਂ। ਨਾਲੇ ਤੇਰਾ ਤੇ ਮੁੰਡਿਆਂ ਦਾ ਗੁੱਸਾ ਢੈਲਾ ਹੋ ਜੂ। ਕਹਿੰਦੀ ਮੇਲੋ ਉਸਦੇ ਹੱਥ ਵਿੱਚ ਦਸ-ਦਸ ਰੁਪਈਆਂ ਦੇ ਦੋ ਨੋਟ ਰੱਖ ਕੇ ਮੋਢੇ ਤੋਂ ਫੜ ਕੇ ਬਾਹਰ ਭੇਜਣ ਲੱਗੀ। ਭਾਬੀ ਰੋਟੀ, ਕਹਿੰਦਾ ਮੇਘਾ ਮੁੜਨ ਲੱਗਿਆ। ਵੇ ਰਸਤੇ 'ਚ ਖਾ ਲਈਂ, ਉਹ ਖੇਤੋਂ ਆਉਣ ਵਾਲੇ ਨੇ ਪੱਠੇ ਲੈ ਕੇ, ਕਹਿੰਦੀ ਸੁਭਾਅ ਦੇ ਅੰਦਰ ਚਲੀ ਗਈ। ਮੇਲੋ ਨੇ ਭਾਵੇਂ ਇਹ ਗੱਲਾਂ ਆਪਣੇ ਮੁੰਡਿਆਂ ਦੇ ਕਹਿਣ 'ਤੇ ਮੇਘੇ ਨੂੰ ਕਹਿ ਤਾਂ ਦਿੱਤੀਆਂ ਸਨ, ਪਰ ਉਹ ਅੰਦਰੋਂ ਫਿੱਸ ਗਈ ਸੀ। ਦਲਾਨ ਵਿੱਚ ਜਾ ਕੇ ਉਹ ਭੁੰਜੇ ਬੈਠ ਕੇ ਰੋਣ ਲੱਗੀ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸ ਦਾ ਕੋਈ ਅੰਗ ਟੁੱਟ ਰਿਹਾ ਹੋਵੇ। ਮੇਘਾ ਵਿਚਾਰਾ ਰੋਂਦਾ ਗਲੀਆਂ ਦੇ ਵਿੱਚ ਫਿਰ ਰਿਹਾ ਸੀ। ਉਹ ਲੋਕਾਂ ਨੂੰ ਹੱਥ ਦਿਖਾਉਂਦਾ ਕਹਿ ਰਿਹਾ ਸੀ। ਕੋਈ ਉਸ 'ਤੇ ਹੱਸਦਾ ਤੇ ਕੋਈ ਉਸ 'ਤੇ ਤਰਸ ਕਰਦਾ। ਉਹ ਹਰ ਇੱਕ ਨੂੰ ਹੱਥ ਵਿਖਾ ਕੇ ਕਹਿੰਦਾ, ਮੇਰੇ ਹੱਥ ਤਾਂ ਸਲਾਮਤ ਨੇ, ਫਿਰ ਮੈਨੂੰ ਰੋਟੀ ਕਿਉਂ ਨਹੀਂ ਦਿੰਦੇ? ਮੇਰਾ ਆਦਰ ਕਿਉਂ ਨਹੀਂ ਕਰਦੇ? ਮੇਰੀ ਬੇਬੇ ਕਹਿੰਦੀ ਤੀ, ਵੇ ਹੱਥ ਨਾ ਵਢਾਈਂ, ਤੈਨੂੰ ਕਿਸੇ ਨੇ ਰੋਟੀ ਨਹੀਂ ਦੇਣੀ, ਦੱਸੋ ਵੇ ਲੋਕੋ। ਕਹਿੰਦਾ ਗਲੀਆਂ ਵਿੱਚ ਘੁੰਮਦਾ ਹੋਇਆ ਮੇਘਾ ਲਾਲੀ ਨੂੰ ਵੀ ਮਿਲ ਆਇਆ ਸੀ। ਲਾਲੀ ਨੇ ਵੀ ਉਸ ਨੂੰ ਰੋਟੀ ਪਾਣੀ ਖਵਾ ਕੇ ਆਪਣੇ ਕੋਲ ਰੱਖਣਾ ਚਾਹਿਆ। ਉਸ ਨੂੰ ਵੀ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ। ਉਸਨੇ ਜ਼ੋਰ ਨਾਲ ਮੇਘੇ ਨੂੰ ਆਪਣੇ ਕੋਲ ਰੱਖਣਾ ਚਾਹਿਆ, ਪਰ ਉਹ ਨਾ ਮੰਨਿਆ। ਜਤਿੰਦਰ ਮਾਸਟਰ ਨੂੰ ਮਿਲਣ ਦੀ ਚਾਹਤ ਵਿੱਚ ਮੇਘਾ ਉਸਦੇ ਘਰ ਗਿਆ, ਪਰ ਉਸ ਦੀ ਡਿਊਟੀ ਵੋਟਾਂ ਵਿੱਚ ਲੱਗਣ ਕਰਕੇ ਉਹ ਮਿਲ ਨਾ ਸਕਿਆ। ਗਲੀਆਂ ਵਿੱਚ ਘੁੰਮਦਾ ਮੇਘਾ ਲੋਕਾਂ ਨੂੰ ਹੱਥ ਦਿਖਾਉਂਦਾ ਰਾਤ ਦੇ ਹਨੇਰੇ ਵਿੱਚ ਕਿਤੇ ਗੁੰਮ ਹੋ ਗਿਆ। ਦਿਨ ਚੜ੍ਹਦੇ ਹੀ ਲੋਕਾਂ ਦਾ ਇਕੱਠ ਸ਼ਮਸ਼ਾਨ ਘਾਟ ਵਿੱਚ ਹੋਇਆ ਪਿਆ ਸੀ। ਜਿੱਥੇ ਪਹਿਲਾਂ ਕਦੇ ਮੇਘੇ ਦੀ ਮਾਂ ਦਾ ਅੰਤਿਮ ਸੰਸਕਾਰ ਕੀਤਾ ਸੀ, ਉਸੇ ਜਗ੍ਹਾ ਤੇ ਮੇਘਾ ਮੜ੍ਹੀ ਤੇ ਹੱਥ ਲੁਕੋਈ ਮੂਧਾ ਪਿਆ ਸੰਸਾਰ ਤੋਂ ਕੂਚ ਕਰ ਗਿਆ ਸੀ। ਧੰਨਵਾਦ ਜੀ।